ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੀਂਹ ਪੈਣ ਲੱਗ ਗਿਆ ਸੀ ਬਹੁਤ ਜੀ, ਤੇ ਸਾਰਾ ਸਮਾਨ ਸਭ ਗਿੱਲਾ ਹੋ ਗਿਆ ਤੇ ਪਾਣੀ ਨਾਲ ਤਰਪਾਲਾਂ, ਕੱਪੜੇ, ਬੂਟ, ਜਿਹੜੇ ਪ੍ਰਸ਼ਾਦਾ ਛਕਣ ਆਏ ਸੀ ਵੀਰ, ਬਹੁਤ ਤਾਦਾਦ ਦੇ ਵਿੱਚ ਵੀਰ ਭਰਾ ਸਾਡੇ ਕੋਲ ਤਰਪਾਲਾਂ ਲੈਣ ਆ ਰਹੇ ਨੇ ਤੇ ਤਰਪਾਲਾਂ ਜਿਹੜੀਆਂ ਸਾਡੇ ਕੋਲੋਂ ਮੁੱਕਦੀਆਂ ਜਾਂਦੀਆਂ, ਸਾਡੇ ਕੋਲ ਆਪਦੇ ਕੋਲੇ ਵੀ ਬੰਨਣ ਲਈ ਬਹੁਤ ਮੁਸ਼ਕਲ ਹੋਇਆ ਪਿਆ, ਸਾਰਾ ਭਿੱਜੀ ਜਾਂਦਾ ਸਮਾਨ। ਆ ਵੀਰ ਹੁਣੀ ਵੀ ਤਰਪਾਲ ਕਿੱਥੋਂ ਆਏ ਲੈਣ? ਕਿੱਥੇ ਖੜੀ ਟਰਾਲੀ ਵੀਰੇ? ਟਰਾਲਾ ਪੀਣ ਵਾਲਾ ਪਾਣੀ, ਠੀਕ ਆ ਬਾਈ, ਲੈ ਜਾਓ ਲੈ ਜਾਓ। ਤਰਪਾਲਾਂ ਜਾਣੀ ਕਿ ਜਿਹੜੇ ਵੀਰ ਭਰਾ ਆਈ ਜਾਂਦੇ ਅਸੀਂ ਦੇਈ ਜਾਂਦੇ ਆ, ਤੇ ਪਰ ਹੋਰ ਤਰਪਾਲਾਂ ਦੀ ਬਹੁਤ ਤਾਦਾਦ ਦੇ ਵਿੱਚ ਲੋੜ ਆ। ਸਾਡੇ ਆਪਣਾ ਪ੍ਰਸ਼ਾਦਾ ਪਾਣੀ ਜਿੱਥੇ ਬਣ ਰਿਹਾ ਸੀ ਸਾਰਾ ਉਹ ਗਿੱਲਾ ਹੋ ਗਿਆ, ਕਿਉਂਕਿ ਜਿਹੜੀਆਂ ਤਰਪਾਲਾਂ ਅਸੀਂ ਪਾਈਆਂ ਹੋਈਆਂ ਸੀਗੀਆਂ ਉਹ ਕਿੰਨਾ ਕੁ ਭਾਰ ਝੱਲ ਸਕਦੀਆਂ, ਉੱਤੇ ਪਾਣੀ ਇਕੱਠਾ ਹੋ ਗਿਆ। ਤੇ ਪਾਣੀ ਇਕੱਠਾ ਹੋਣ ਦੇ ਨਾਲ ਆ ਵੀਰੇ ਇੱਥੇ ਮਾੜੀ ਜਿਹੀ ਪੌੜੀ ਲਾ ਕੇ ਚੱਕ ਕੇ ਪਾਣੀ ਕੱਢੀ ਆ, ਆਰੇ ਉੱਪਰ ਦੇਖਦਾ ਤਾਂ ਵੀਰੇ ਸਾਈਡ ਤੇ ਨੂੰ ਹੋ ਜਾਓ ਮਾੜਾ ਜਿਹਾ, ਬਾਪੂ ਸਾਈਡ ਤੇ ਨੂੰ ਹੋ ਜਾਓ। ਅੱਡਾ ਵੀਰੇ ਪਾਸੇ ਉੱਪਰੋਂ ਪਾਣੀ ਆਉਣ ਲੱਗਾ, ਚੱਕ ਦੇ ਵੀਰੇ। ਆ ਦੇਖੋ ਸਾਰਾ ਪਾਣੀ ਤਰਪਾਲਾਂ ਦੇ ਉੱਪਰ ਐ ਭਰੀ ਜਾਂਦਾ ਵਾ। ਮੀਂਹ ਬਹੁਤ ਜ਼ਿਆਦਾ ਪੈ ਰਿਹਾ ਤੇ ਇਸ ਕਰਕੇ ਸਾਰੇ ਪਾਸੇ ਜਾਣੀ ਕਿ ਇਹੀ ਹਾਲ ਆ, ਗਿੱਲਾ ਹੀ ਗਿੱਲਾ ਹੋਈ ਜਾਂਦਾ ਸਾਰੇ ਪਾਸਿਓਂ। ਆ ਤਰਪਾਲ ਵਾਲੀ ਰੱਸੀ ਫੜਾਓ ਵੀਰੇ। ਆਹ ਕੱਪੜਾ ਆ ਮੈਂ ਕਹਿੰਦਾ ਉੱਤੇ ਸਿੱਟ ਦੇ, ਇੱਥੇ ਇਕੱਠਾ ਕਰ ਦਿੱਤਾ ਇਹਦੇ ਤੇ। ਅੱਛਾ ਖੋਲਤਾ ਵਾ, ਖੋਲ ਹੀ ਦਿਓ। ਹਾਂ ਹਾਂਜੀ ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਕਿੱਥੋਂ ਆਏ ਹੋ ਤੁਸੀਂ? ਸਿੱਧਵਾਂ ਤੋਂ। ਕੋਈ ਨਾ ਆਪਾਂ ਮਿਲਦੇ ਆ ਭੈਣੇ, ਉੱਥੇ ਭੈਣਾਂ ਬੈਠੇ, ਉੱਥੇ ਚੱਲੋ, ਆਪਾਂ ਮਿਲਦੇ ਆ ਕੋਈ ਨਾ। ਤੇ ਬੇਨਤੀ ਆ ਸਾਡੀ ਜੀ, ਮੀਂਹ ਦੇ ਨਾਲ ਤਾਂ ਜੋ ਪ੍ਰੋਬਲਮ ਆਈ ਆਈ ਆ, ਤਰਪਾਲਾਂ ਦੀ ਹੁਣ ਲੋੜ ਆ। ਤਰਪਾਲ ਆਪਣੇ ਕੋਲ ਕਿੰਨੀ ਕੁ ਰਹਿ ਗਈ?
4-5 ਰਹਿ ਗਈਆਂ ਬਾਈ, 4-5 ਤਰਪਾਲਾਂ ਰਹਿ ਗਈਆਂ ਜੀ।
ਤਰਪਾਲਾਂ ਮੁੱਕ ਗਈਆਂ ਜੀ ਸਾਡੇ ਕੋਲੇ। ਇੱਥੇ ਤਰਪਾਲਾਂ ਜ਼ਰੂਰ ਪਹੁੰਚਦੀਆਂ ਕਰੋ, ਤਰਪਾਲਾਂ ਦੀ ਬਹੁਤ ਲੋੜ ਆ, ਕਿਉਂਕਿ ਟਰਾਲੀਆਂ ਵਾਲੇ ਵੀਰ ਆ ਜਿਹੜੇ, ਹਰ ਬੰਦੇ ਨੂੰ ਤਰਪਾਲਾਂ ਦੀ ਲੋੜ ਆ। ਜਿੱਥੇ ਲੰਗਰ ਲੱਗੇ ਆ ਜਿੰਨੇ, ਉੱਥੋਂ ਬਹੁਤ ਸੰਗਤਾਂ ਤਰਪਾਲਾਂ ਲੈਣ ਆ ਰਹੀਆਂ। ਜੋ ਟਰਾਲੀਆਂ ਦੇ ਵਿੱਚ ਕੋਈ ਪਏ ਆ, ਕੋਈ ਤੰਬੂ ਲਾਈ ਪਏ ਆ, ਸਾਰੇ ਤੰਬੂ ਲੀਕ ਹੋਣ ਲੱਗ ਗਏ। ਪਰ ਜਿਹੜਾ ਸੰਗਤਾਂ ਦਾ ਜੋਸ਼ ਆ ਉਹ ਨਹੀਂ ਘਟ ਰਿਹਾ, ਉਹ ਉਦਾਂ ਹੀ ਆ। ਮਾੜਾ ਜਿਹਾ ਮੀਂਹ ਘਟਿਆ ਹੁਣ ਤਾਂ ਫਿਰ ਉਸੇ ਤਰ੍ਹਾਂ ਹੀ ਵੀਰ ਭਰਾ ਸਾਡੇ ਚੱਲ ਪਏ ਨੇ ਸੜਕਾਂ ਤੇ, ਫਿਰ ਜੋਸ਼ ਉਸੇ ਤਰ੍ਹਾਂ ਬਰਕਰਾਰ ਹੋ ਗਿਆ ਵਾ ਹਰੇਕ ਦਾ। ਤੇ ਸਾਡੀ ਛੋਟੀ ਜਿਹੀ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਵੀਰ ਬਣ ਕੇ, ਗਰੁੱਪਾਂ 'ਚ ਪਾਓ, ਵੱਧ ਤੋਂ ਵੱਧ ਅੱਗੇ ਲੈ ਕੇ ਜਾਓ ਤਾਂ ਜੋ ਆਪਾਂ ਨੂੰ ਇਹ ਤਰਪਾਲਾਂ ਮਿਲ ਸਕਣ। ਤਰਪਾਲਾਂ ਦੀ ਬਹੁਤ ਲੋੜ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਕਿਹੜੇ ਪਿੰਡੋਂ ਆਏ ਆ ਬਾਈ?
ਆਪਣਾ ਲੰਗਰ ਲਾਏ ਲੋਹਾਰਾ ਪਿੰਡ ਹੈ ਸਾਹਿਬ ਕੋਲ ਇੱਥੇ ਲੰਗਰ ਲਾਇਆ।
ਵਾਹ ਜੀ ਵਾਹ। ਦੇਖੋ ਬਾਈ ਜੀ ਸਾਈਕਲ ਤੇ ਆ, ਲੱਤ ਤੇ ਬਹੁਤ ਵੱਡਾ ਜ਼ਖਮ ਹੋਇਆ ਹੋਇਆ, ਪ੍ਰੋਬਲਮ ਆ, ਪਰ ਫਿਰ ਵੀ ਇਹ ਜੋਸ਼ ਦੇ ਨਾਲ ਬਾਈ ਇੱਥੇ ਪਹੁੰਚਿਆ ਹੋਇਆ। ਉਧਰ ਵੀ ਬਾਈ ਮੀਂਹ ਪਿਆ, ਲੰਗਰ ਸਾਰੇ ਲਾਗੇ ਵੀ ਲੀਕ ਹੋਣ। ਤੁਸੀਂ ਤਰਪਾਲ ਲੈਣਾ ਹੈ, ਉੱਥੋਂ ਲੈ ਲਓ ਤਰਪਾਲ, ਅੰਦਰੋਂ ਇੱਕ ਲੈ ਲਓ। ਇੱਕ ਮਿੰਟ, ਇੱਥੋਂ ਤਰਪਾਲ ਬਾਈ ਨੂੰ ਫੜ ਕੇ ਦੇਈਂ, ਬਾਈ ਠੀਕ ਨਹੀਂ ਹੈਗਾ। ਆ ਇੱਕ ਤਰਪਾਲ ਦਿਓ ਇੱਥੇ, ਬਾਈ ਦਾ ਪੈਰ ਨਹੀਂ ਠੀਕ। ਇੱਕ ਤਰਪਾਲ ਇੱਧਰ ਦਿਓ, ਬਾਈ ਦਾ ਪੈਰ ਨਹੀਂ ਠੀਕ ਹੈਗਾ। ਆ ਮੁੰਡਾ ਦੇਖੋ ਜੀ ਸਾਡਾ। ਹਾਂ ਵੀ ਕਾਕਾ ਕਿਵੇਂ ਆ? ਇਹ ਰਾਗੀ ਢਾਡੀ ਆ ਵੀਰ ਸਾਡਾ, ਬੜਾ ਸੋਹਣਾ ਇਹ ਯਾਨੀ ਕਿ ਆਪਣਾ ਗੁਰੂ ਸਾਹਿਬ ਦੀ ਜਿਹੜੀ ਆ ਗਾਥਾਵਾਂ ਸੁਣਾਉਂਦਾ ਵਾ। ਤੇ ਕੀ ਕਹਿਣਾ ਚਾਹੁੰਦਾ ਛੋਟੇ ਵੀਰ, ਆ ਮੀਂਹ ਪੈ ਗਿਆ, ਜੋਸ਼ ਦੇ ਬਾਰੇ ਚ ਕੀ ਕਹਿਣਾ ਚਾਹੁੰਦਾ? ਕਿ ਸਿੰਘ ਮੀਂਹ ਤੋਂ ਡਰ ਜਾਣਗੇ, ਭੱਜ ਜਾਣਗੇ, ਹੁਣ ਜੋਸ਼ ਠੰਡਾ ਹੋ ਜੂ?
ਨਾ ਜੀ ਨਾ, ਇਹ ਨਹੀਂ ਕਹਿ ਸਕਦੇ।
ਹਾਂ,
ਮੀਂਹ ਵੀ ਪਿਆ ਆ ਤੇ ਸਾਰੇ ਉਦਾਂ ਹੀ ਮੀਂਹ ਦੇ ਵਿੱਚ ਸੇਵਾ ਕਰੀ ਗਏ, ਸਾਰੇ ਉਦਾਂ ਹੀ ਚੜ੍ਹਦੀ ਕਲਾ ਨਾਲ ਜੈਕਾਰੇ ਲਾਉਂਦੇ ਰਹੇ। ਮੀਂਹ ਵੀ ਪੈ ਗਿਆ ਆ ਤੇ ਫਿਰ ਵੀ ਉਦਾਂ ਹੀ ਸੇਵਾ ਕਰਦੇ ਰਹੇ ਆ। ਤੇ ਇਦਾਂ ਹੀ ਕਿਤੇ ਸਰਸਾ ਨਦੀ ਵੀ ਚੜ੍ਹ ਕੇ ਆਈ ਸੀ, ਪਰ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਨੇ ਅਤੇ ਗੁਰੂ ਸਾਹਿਬ ਨੇ ਤੇ ਉਹਨਾਂ ਦੇ ਸਿੰਘਾਂ ਨੇ ਸਰਸਾ ਨੂੰ ਮਾਤ ਪਾ ਕੇ ਸਰਸਾ ਨੂੰ ਪਾਰ ਕੀਤਾ ਤੇ ਫਿਰ ਚਮਕੌਰ ਦੀ ਧਰਤੀ ਤੇ ਜੰਗ ਜੰਗ ਲੜਿਆ। ਹਾਂਜੀ।
ਵਾਹਿਗੁਰੂ। ਛੋਟੇ ਵੀਰ ਦਾ ਕਹਿਣਾ ਦੇਖੋ ਕਿੱਡੀ ਵੱਡੀ ਐਗਜ਼ਾਮਪਲ ਆ ਵੀ ਪਹਿਲਾਂ ਵੀ ਸਰਸਾ ਨਦੀ ਤੇ ਆਪਣਾ ਇਹ ਚੜ੍ਹ ਕੇ ਆਇਆ ਸੀਗਾ, ਸਰਸਾ ਨਦੀ ਚੜ੍ਹ ਕੇ ਆਈ ਸੀ, ਜੋਸ਼ ਉਦੋਂ ਵੀ ਨਹੀਂ ਸੀ ਘਟਿਆ ਤੇ ਜੋਸ਼ ਹੁਣ ਵੀ ਨਹੀਂ ਘਟਿਆ। ਹੁਣ ਵੀ ਇਹ ਸਪੀਕਰਾਂ ਦੀਆਂ ਆਵਾਜ਼ਾਂ ਤੁਸੀਂ ਸੁਣਦੇ ਹੋ, 12 ਲੱਗ ਰਹੀਆਂ ਢਾਡੀਆਂ ਦੀਆਂ ਤੇ ਜੋਸ਼ ਵਾਲੇ ਗੀਤ ਆ ਜਿਹੜੇ ਚੱਲ ਰਹੇ ਆ। ਤੇ ਨੌਜਵਾਨਾਂ ਨੂੰ ਪੂਰਾ ਹਜੇ ਵੀ ਉਸ ਗੁਰੂ ਸਾਹਿਬ ਦੀ ਉਸ ਸਮੇਂ ਦੀ ਜਿਹੜੀ ਕਹਾਣੀ ਆ ਵੀਰ ਨੇ ਦੱਸੀ ਆ ਵੀ ਉਦੋਂ ਵੀ ਸਰਸਾ ਚੜ੍ਹ ਕੇ ਆਈ ਸੀ, ਉਦੋਂ ਵੀ ਗੁਰੂ ਸਾਹਿਬ ਨੇ ਨਿਤਨੇਮ ਕੀਤਾ ਸੀ ਉੱਥੇ ਬੈਠ ਕੇ, ਤੇ ਅੱਜ ਵੀ ਉਹੀ ਹਾਲਾਤ ਨੇ ਸਾਡੇ ਨਾਲ ਬਣੇ ਹੋਏ। ਗੁਰੂ ਸਾਹਿਬ ਦੀ ਫੁੱਲ ਕਿਰਪਾ। ਛੋਟੇ ਕੀ ਨਾਂ ਤੇਰਾ?
ਮੇਰਾ ਨਾਂ ਜੀ ਢਾਡੀ ਬਲਕਰਨ ਸਿੰਘ ਬਾਜ।
ਬਲਕਰਨ ਸਿੰਘ ਬਾਜ ਢਾਡੀ ਜੱਥਾ ਇਹਨਾਂ ਦਾ। ਇਹ ਦੋਨੋਂ ਵੀਰ ਆ, ਇੱਕ ਹੋਰ ਵੀ ਛੋਟੇ ਬੱਚੇ ਇਹਨਾਂ ਦੇ ਨਾਲ ਆ, ਸੇਵਾ ਕਰਾ ਰਹੇ ਨੇ ਨਾਲ ਸਾਡੇ।
ਸੇਵਾ ਕਰ ਰਹੇ ਹੋ।
3 ਦਿਨ ਹੋ ਗਏ ਇਹਨਾਂ ਨੂੰ, ਨਾਲ ਦੀ ਨਾਲ ਢਾਡੀ ਵਾਰਾਂ ਵੀ ਲਾਉਂਦੇ ਨੇ ਤੇ ਨਾਲ ਦੀ ਨਾਲ ਸੇਵਾ ਵੀ ਕਰਾਉਂਦੇ ਨੇ। ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ। ਤੁਹਾਨੂੰ ਸੁਣਾਵਾਂਗੇ ਇਹਨਾਂ ਦੀ ਵਾਰ ਸ਼ਾਮ ਨੂੰ, ਅੱਜ ਅਸੀਂ ਲਾਈਵ ਕਰਾਂਗੇ ਇਹਨਾਂ ਨੌਜਵਾਨਾਂ ਦੀ ਵਾਰ ਤੁਹਾਨੂੰ ਸੁਣਾਵਾਂਗੇ। ਧੰਨਵਾਦ ਵੀ ਬਾਜ ਸਿੰਘ ਜੀ।
ਉਹ ਰਹੇ ਹੋ ਸਾਹਮਣੇ।
ਹਾਂ ਹਾਂ, ਤੇ ਇਹ ਜੋਸ਼ ਆ ਜਿਹੜਾ ਇਹ ਠੰਡਾ ਨਾ ਹੋਵੇ, ਪਰ ਜਿਹੜੀ ਲੋੜ ਆ ਵਾ ਉਹ ਵੀ ਧਿਆਨ 'ਚ ਰੱਖੀਆਂ ਜਾਣ। ਤਰਪਾਲਾਂ ਅਸੀਂ ਹੁਣ ਇੱਥੋਂ ਮੰਗਾਈਆਂ, ਇੱਥੋਂ ਉਨੀਆਂ ਵਧੀਆ ਤਰਪਾਲਾਂ ਮਿਲ ਨਹੀਂ ਰਹੀਆਂ। ਲੋਕਲ ਮੁੱਲ ਹੁਣ ਅਸੀਂ 15,000 ਰੁਪਏ ਦੀਆਂ ਤਰਪਾਲਾਂ ਇੱਥੋਂ ਲੋਕਲ ਆਰਡਰ ਦਿੱਤਾ ਵਾ, ਉਹ ਮੰਗਵਾਈਆਂ ਵਾ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ? ਠੀਕ ਠਾਕ ਹੋ? ਤੇ ਵਾਹਿਗੁਰੂ ਕਿਰਪਾ ਕਰਨ ਸੱਚੇ ਪਾਤਸ਼ਾਹ ਤੇ ਮੀਂਹ ਦੇ ਵਿੱਚ ਵੀ ਅਸੀਂ ਇਸ ਸੰਘਰਸ਼ ਨੂੰ ਲੜ ਸਕੀਏ। ਆਹ ਸਾਰਾ ਲੰਗਰ ਦੇ ਥੱਲੇ ਗਿੱਲਾ ਹੋ ਗਿਆ ਜੀ, ਤਰਪਾਲਾਂ ਜਿਹੜੀਆਂ ਲੀਕ ਹੋਣ ਲੱਗ ਗਈਆਂ ਸੀਗੀਆਂ, ਪਾਣੀ ਜਿਹੜਾ ਚੁਰ ਦੇ ਉੱਤੇ ਡੁੱਲਣਾ ਸ਼ੁਰੂ ਹੋ ਗਿਆ ਸੀਗਾ। ਆਹ ਸਾਡੀਆਂ ਮਾਈਆਂ ਸਾਰੀਆਂ ਉੱਠ ਕੇ ਖੜੀਆਂ ਹੋ ਗਈਆਂ। ਸਤਨਾਮ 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 ਜੀ, ਗੁਰੂ ਵਾਹਿਗੁਰੂ ਵਾਹਿਗੁਰੂ ਜੀ। ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ। ਨਾਮ ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਆ ਕੱਪੜਾ ਥੱਲਿਓਂ ਬਦਲ ਦੋ, ਗਿੱਲਾ ਹੋ ਗਿਆ। ਕੰਬਲ ਦੋ, ਉਥੋਂ ਦੋ ਕੰਬਲ ਹੋਰ ਲਿਆ ਰਹੇ, ਸੁੱਕੇ ਕੰਬਲ ਵੀਰੇ। ਇਹ ਮਾਈਆਂ ਦਾ, ਸਾਡੀਆਂ ਦਾ, ਭਾਈਆਂ ਦਾ ਜੋਸ਼ ਆ ਜਿਹੜਾ ਪੂਰਾ ਬਰਕਰਾਰ ਆ ਇਸ ਠੰਡ ਦੇ ਵਿੱਚ, ਇਸ ਮੀਂਹ ਦੇ ਵਿੱਚ। ਕਿ ਗੁਰੂ ਜੀ ਸਤਨਾਮ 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 ਜੀ ਵਾਹਿਗੁਰੂ। ਆ ਕੁਰਸੀਆਂ ਇਕੱਠੀਆਂ ਕਰੋ ਵੀਰੇ, ਆ ਕੁਰਸੀਆਂ ਇਕੱਠੀਆਂ ਕਰਾਇਓ, ਉੱਥੇ ਕਰੋ ਇਕੱਠੀਆਂ। ਯਾਰ ਐਂ ਕਾਹਤੋਂ ਸਿੱਟੀਆਂ ਹੋਈਆਂ? ਕੱਢੋ ਬਾਹਰ ਇੱਥੋਂ। ਆ ਵੀ ਕੁਰਸੀ ਇਹ 'ਚ ਪਾਓ, ਇਹਦੇ 'ਚ ਪੈਣੀ ਆ, ਇਹਦੇ 'ਚ ਨਹੀਂ ਪੈਣੀ ਇਹ। ਚਲੋ ਆ ਸਬਜ਼ੀ ਕੱਟਣ ਵਾਲੇ ਫੱਟੇ ਵੀ ਚੱਕ ਥੱਲਿਓਂ। ਤਾਂ ਨੂੰ ਕੀ ਦੇਖੀ ਜਾਂਦਾ ਵੀਰ ਮੇਰਿਆ? ਆ ਦੇਖ ਥੱਲੇ, ਆ ਚੱਕ।
ਮੰਗੇ ਆ ਛੋਲੇ ਜਗਾਉ।
ਆ ਤਰਪਾਲ ਵੀ ਚੱਕੇ ਤੋਂ ਸਾਈਡ ਤੇ ਕਰ ਦੋ। ਉਹ ਰਾਹੁਲ, ਆ ਤਰਪਾਲ ਪੁੱਤ ਇੱਥੇ ਸਿੱਟਤੀ ਆ ਤੁਸੀਂ ਵਿਚਾਲੇ। ਚੱਕ ਇਹਨੂੰ ਉਹ ਤੇ ਹੁੱਕ ਤੇ ਸਿੱਟ ਦੋ ਵੀਰੇ, ਉਹ ਟਰੈਕਟਰ ਦੀ ਹੁੱਕ ਤੇ ਰੱਖ ਦੋ, ਉਹ ਟਰੈਕਟਰ ਦੀ ਹੁੱਕ ਤੇ। ਇਧਰੋਂ ਵੀ ਸਾਰਾ ਰੁਕ ਗਿਆ ਸੀ ਕੰਮ ਪੂੜੀਆਂ ਛੋਲਿਆਂ ਦਾ ਵੀ, ਕਿਉਂਕਿ ਮੀਂਹ ਪੈਣ ਲੱਗ ਗਿਆ ਸੀ, ਸਾਰਾ ਗਿੱਲਾ ਹੋ ਗਿਆ ਸੀਗਾ ਸਿਸਟਮ ਇੱਕ ਵਾਰ ਤਾਂ। ਪਰ ਗੁਰੂ ਸਾਹਿਬ ਨਾਲ ਨੇ, ਕਿਰਪਾ ਗੁਰੂ ਸਾਹਿਬ ਦੀ ਆ ਤੇ ਸਰੀਰ ਸਾਡੇ ਵਰਤੇ ਜਾ ਰਹੇ ਨੇ। ਵਡਭਾਗੇ ਆ ਜਿਨ੍ਹਾਂ ਦੇ ਸਰੀਰਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਚੰਗੇ ਲੇਖੇ ਲਾਇਆ। ਤੇ ਆ ਪਿੱਛੇ ਤੁਸੀਂ ਦੇਖੋ ਮੀਂਹ ਨੇ ਕੀ ਕੁਛ ਕੀਤਾ, ਸਾਰਾ ਪਾਣੀ ਜਲ ਥਲ ਕਰਤਾ, ਪੂਰਾ ਪਾਣੀ ਹੀ ਪਾਣੀ ਆ। ਤੇ ਸੱਚੇ ਪਾਤਸ਼ਾਹ ਚੜ੍ਹਦੀ ਕਲਾ।